ਪਾਠੀ ਸਿੰਘਾਂ ਦੇ ਨਾਲ ਅੱਜ ਇਹ ਹਾਲਾਤ ਨੇ ਪੰਜਾਬ ਦੇ ਅੰਦਰ ਮੇਰੇ ਦੇਖੇ ਚ ਐਦੂ ਉੱਤੇ ਗਰੀਬੀ ਦੀ ਅਵਸਥਾ ਦੇ ਵਿੱਚ ਕਿਸੇ ਧਰਮ ਦਾ ਨਾ ਪੁਜਾਰੀ ਨਾ ਚਰਚ ਦੇ ਵਿੱਚ ਐਨੀ ਗਰੀਬੀ ਹਾਲਤ ਵਿੱਚ ਕੋਈ ਰਹਿੰਦਾ ਹੀ ਨਹੀਂ ਜਿਵੇਂ ਸਿੱਖਾਂ ਦੇ ਪਾਠੀ ਰਹਿੰਦੇ ਹੂੰ ਪਰ ਉਧਰ ਧਿਆਨ ਕਿਉਂ ਨਹੀਂ ਜਾਂਦਾ ਉਧਰ ਧਿਆਨ ਨਹੀਂ ਜਾਣਾ ਸਾਡਾ ਜੇ ਉਹ ਕਿਸੇ ਦਰਦ ਦੀ ਹੋਂਦੇ ਹੰਜੂਆਂ ਦੀ ਵੀਡੀਓ ਆ ਵੀ ਜਾਂਦੀ ਹੈ ਤੇ ਪਰ ਫਿਰ ਵੀ ਨਹੀਂ ਜਾਂਦਾ ਯਾਰ ਗੱਲ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਜਿਹੜੇ ਬੰਦੇ ਕਿਸੇ ਵਕਤ ਕਿਸੇ ਡੀਜੀਪੀ ਦੇ ਚਮਚੇ ਹੁੰਦੇ ਸੀ ਜਿਨੇ ਪੰਜਾਬ ਚ ਮੁੰਡੇ ਮਾਰੇ ਨੇ ਉਹ ਸਿੰਗਰਾਂ ਨੂੰ ਅਸੀਂ ਸਿਰ ਤੇ ਭਾਇਆ ਹੋਇਆ ਉਹ ਸਿੰਗਰਾਂ ਨੂੰ ਅਸੀਂ ਪ੍ਰਮੋਟ ਕੀਤਾ ਹੈ ਬਾਹਰ ਨੀਆਂ ਕੰਟਰੀਆਂ ਨੇ ਅਜੇ ਤੁਸੀਂ ਆਪਣੇ ਆਪ ਨੂੰ ਸਿੱਖ ਕਹਿੰਦੇ ਜੀ ਯਾਰ ਤੁਸੀਂ ਤਾਂ ਅਮਰੋਤਾਰੀ ਬੰਦੇ ਜੀ ਤੁਹਾਨੂੰ ਪੰਜਾਬ ਨਹੀਂ ਦਿਖਦਾ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਪੰਜਾਬ ਚ ਪਾਟੀਆਂ ਦੇ ਕੀ ਹਾਲਾਤ ਨੇ ਕਿਵੇਂ ਡੇਰਾਵਾਦ ਦਾ ਸਾਹਮਣਾ ਕਰਦੇ ਨੇ ਗਰੀਬ ਪਰਿਵਾਰੋ ਕਿ ਵੇ ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਪਿੰਡਾਂ ਦੇ ਅੰਦਰ ਉਹ ਤੁਹਾਨੂੰ ਤਰਸ ਨਹੀਂ ਆਉਂਦਾ ਹੂੰ